सारा हादसा हुआ?
मेरा नाम मोहम्मद फरीद है और हमारी दुकान है इरम फैब्रिक। सर, ये रात के 8:30 बजे के आसपास की घटना है। हम शॉप बंद करके यहाँ से अपने रूम पे चले गए और जब हमें पता लगा तो दुकान में बहुत सारा धुआं उठ रहा था। हमें कुछ लोगों ने मार्केट ने सूचना दी, हम वहाँ पे मौके पे पहुँचे तो पहुँचने के बाद हमने देखा कि बहुत ज़्यादा आग लगी हुई है। हमने फायर ब्रिगेड को कॉल की, लेकिन फायर ब्रिगेड भी वहाँ से लगभग पौन एक घंटे में पहुँची और काफ़ी ज़्यादा वायरिंग सड़ी हुई थी। अब हम डिमांड
कितना नुकसान हो गया आपका?
काफ़ी नुकसान है सर। नुकसान तो अल्फाजों में बयान नहीं किया जा सकता, लेकिन बहुत ज़्यादा नुकसान है। 30-35 लाख रुपए का नुकसान है ऑलमोस्ट।
आपकी रेंट पे थी ये दुकान?
जी, ये हमारी लवली पाजी की शॉप है और हमने उनसे रेंट पे ली हुई है।
कितने लोग यहाँ काम करते हैं, कितनों का रोजी रोटी चलती है यहाँ से?
सर, हाँ, पांच बंदे काम करते हैं शॉप पे और उनकी रोजी रोटी इसी शॉप से चलती थी।
आपकी दोनों मंजिली आपकी थी जो?
जी, दोनों मंजिली हमारी थी।
दोनों सड़ गई हैं?
जी सर, दोनों सड़ गए।
मांग क्या करते हैं?
अब डिमांड करते हैं कि हमें मुआवजा दिया जाए ज़्यादा से ज़्यादा जितना हो सके और हमें उम्मीद है।
दुकानदार आपके हक में आए हैं, पूरा Gurdaspur आपके लिए लड़ रहा है, ये कैसे लग रहा है?
बहुत अच्छा महसूस कर रहे हैं कि आज पूरा जितना भी व्यापार मंडल है, एकजुट होकर हमारा साथ दे रहे हैं। हम उनका thank you so much कहना चाहेंगे और दिल से धन्यवाद देना चाहेंगे।
मुस्लिम है, कोई हिंदू है, सब एक मंच पे।
बिल्कुल, हिंदू मुस्लिम एकता के प्रतीक आज देखकर बहुत अच्छा महसूस कर रहे हैं और गर्व की बात है कि हिंदुस्तान में हिंदू मुस्लिम एकता के प्रतीक आज भी लोग जिंदा हैं और ये हमारा गौरव की बात है और हम
और आ रोशन इधर।
ਦਾ ਮੈਂ ਧੰਨਵਾਦ ਕਰਾਂਗਾ ਇਹਨਾਂ ਲੋਕਾਂ ਦਾ ਜਿਹੜੇ ਅੱਜ ਗਰਮੀ ਦੇ ਵਿੱਚ ਆ ਕੇ ਧਰਨਾ ਦੇ ਰਹੇ ਨੇ ਔਰ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਖੜੇ ਨੇ। ਔਰ ਇੱਕ ਭਾਈਚਾਰਕ ਸਾਂਝ ਪੰਜਾਬ ਨੇ ਅੱਜ ਫਿਰ ਇੱਕ ਦੱਸਤੀ ਹੈ ਕਿ ਭਾਈਚਾਰਕ ਸਾਂਝ ਹੈਗੀ ਹੈ, ਜਿੰਨੇ ਮਰਜ਼ੀ ਸ਼ਰਾਰਤੀ ਅਨਸਰ ਉਹਨਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਉਹ ਕਿਤੇ ਨਾ ਕਿਤੇ ਜਿੰਦਾ ਆ। ਔਰ ਦੂਸਰੀ ਸਾਡੇ ਫਰੀਦ ਭਾਜੀ ਦੀ ਦੁਕਾਨ ਹੈ ਤੇ ਚਾਰ ਪੰਜ ਲੋਕ ਜਿਹੜੇ ਉਹਨਾਂ ਦਾ ਰੋਜ਼ਗਾਰ ਸੀ ਉਸ ਦੁਕਾਨ ਤੋਂ, ਅੱਜ ਉਹ ਤਹਿਸ ਨਹਿਸ ਹੋ ਗਿਆ। ਔਰ ਇਹਨਾਂ ਨੇ ਦੱਸਿਆ ਕਿ 30-35 ਲੱਖ ਦਾ ਸਾਡਾ ਨੁਕਸਾਨ ਹੋ ਗਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿ ਇਹਨਾਂ ਦਾ ਸਾਥ ਦਿੱਤਾ ਜਾਏ ਕਿ ਇਹ ਰੋਜ਼ਗਾਰ ਤੇ ਆਪਣਾ ਘਰ ਨੂੰ ਦੁਬਾਰਾ ਚਲਾ ਸਕਣ।
ਲਗਾਤਾਰ ਦੁਕਾਨਾਂ ਸੜ ਰਹੀਆਂ, ਲੱਗਦਾ ਨਹੀਂ ਇਹਦੇ ਨਾਲ ਦੁਕਾਨਦਾਰ ਜਿਹੜਾ ਬਿਲਕੁਲ ਲਾਸ ਹੋ ਪਿਆ ਜਾ ਰਿਹਾ ਹੈ?
ਅਸੀਂ ਤਿੰਨਾਂ ਚਾਰਾਂ ਸਾਲਾਂ ਤੋਂ ਦੇਖ ਰਹੇ ਹਾਂ, ਸਾਡੇ ਐਮਐਲਏ ਸਾਹਿਬ ਨੇ ਵੀ ਸ਼ਿਕਾਇਤ ਕੀਤੀ ਹੈ ਕਿ ਪਹਿਲਾਂ ਉੱਨ ਵਾਲੀ ਦੁਕਾਨ ਤੋਂ ਲੈ ਕੇ ਕਿੰਨੀਆਂ ਦੁਕਾਨਾਂ ਬਾਜ਼ਾਰ ਸੜ ਗਈਆਂ, ਪ੍ਰਸ਼ਾਸਨ ਇਹਦੇ ਉੱਪਰ ਕੋਈ ਧਿਆਨ ਨਹੀਂ ਦਿੰਦਾ ਤੇ ਜਿਹਦਾ ਨੁਕਸਾਨ ਹੋ ਜਾਂਦਾ, ਭੁਗਤਣਾ ਉਹਨੂੰ ਪੈਂਦਾ ਹੈ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜਿੱਦਾਂ ਇਹ ਤਾਰਾਂ ਬਦਲੀਆਂ ਜਾਣ ਜਾਂ ਜੋ ਵੀ ਹੋਵੇ, ਇਹਨਾਂ ਨੂੰ ਕਲੀਅਰ ਕੀਤਾ ਜਾਵੇ।
ਜਿਹੜੀ ਆ
ਇੱਕ ਮਿੰਟ ਭਾਜੀ।
ਇਮਾਮਬਾੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ। ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ, ਸਾਰੇ ਆਪ ਵੀ ਲੱਗੇ ਰਹੇ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਉੱਥੇ ਪਹੁੰਚੀਆਂ, ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ। ਸੋ ਅੱਜ ਬੜੀ ਮੰਦਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ, ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸਡੀਓ ਸਾਹਿਬ ਕੋਲ ਗਏ ਨੇ ਵੀ ਲਾਈਟ ਰਾਤ ਦੀ ਬੰਦ ਆ ਤੇ ਉਹਨੂੰ ਚਲਾਇਆ ਜਾਏ। ਪਰ ਐਸਡੀਓ ਸਾਹਿਬ ਨੇ ਜਦੋਂ ਐਕਸੀਅਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ, ਬਹੁਤ ਹੀ ਗਲਤ ਰਵੱਈਆ ਸੀ।
ਭਾਜੀ, ਇੱਕ ਮਿੰਟ ਚੁੱਪ।
ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਤੇ ਕੋਈ ਗੱਲ ਨਹੀਂ, ਅਜੇ ਨਹੀਂ ਟਾਈਮ ਹੈਗਾ। ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ, ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ 'ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ, ਕਿਉਂਕਿ ਕੱਲ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ, 4 ਤੋਂ 5 ਮਿੰਟ ਉਹ ਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ। ਸੋ ਇਹ ਇਹਨਾਂ ਦਾ ਜਿਹੜੀ ਆ ਜੈਨੂਅਨ ਮੰਗ ਹੈ। ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਵਰਤਾਰਾ ਕੀਤਾ, ਐਕਸੀਅਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ, ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ। ਸੋ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਕੋਲ ਕਿ ਇਹੋ ਜਿਹੇ ਜਿਹੜੇ ਅਫਸਰ ਆ, ਇਹ ਤੇ ਚਲੋ ਇਹ ਮਸਲਾ ਹੋ ਗਿਆ, ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ। ਸ਼ਹਿਜ਼ਾਦਾ ਨੰਗਲ ਜੀ, ਉੱਥੇ ਟਰਾਂਸਫਾਰਮ ਦੀ, ਉੱਥੇ ਬਿਜਲੀ ਦੀ ਬੜੀ ਘੱਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉਹ ਉੱਥੇ ਪਹੁੰਚ ਗਿਆ ਮੌਕੇ ਤੇ, ਤੇ ਪਰ ਐਕਸੀਅਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ, ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਐਕਸੀਅਨ ਨੂੰ ਤੇ ਐਸਈ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ। ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਾਜ਼ਾਰ ਵਾਲਿਆਂ ਦਾ, ਆਪਾਂ ਇਹਨਾਂ ਦੇ ਨਾਲ ਆ। ਜੋ ਵੀ ਇਹ ਸਾਨੂੰ ਹੁਕਮ ਲਾਉਣਗੇ, ਜੇ ਬੰਦਿਆਂ ਦੀ ਲੋੜ ਆ, ਜੇ ਕਿ ਥਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕਰਨਾ ਜਾਂ ਜੰਦਰਾ ਲਾਉਣਾ ਪਿਆ ਤੇ ਜੰਦਰਾ ਪਹਿਲਾਂ ਜਿਹੜਾ ਵਾ ਮੈਂ ਲਾਵਾਂਗਾ। ਸੋ ਜੋ ਵੀ ਕਾਰਵਾਈ ਕਰਨੀ ਹੈ ਇਹ ਕਰਨ, ਜੋ ਵੀ ਇਹ ਕਹਿਣਗੇ, ਜੋ ਹੁਕਮ ਲਾਉਣਗੇ, ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ, ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਹੈ। ਕਿਸੇ ਦੀ ਸੁਣਵਾਈ ਨਹੀਂ ਹੈਗੀ। ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ, ਐਕਸੀਅਨ ਐਸਈ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝਦੇ ਨੇ। ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਆ, ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ। ਕਹਿੰਦਾ ਅਜੇ ਮੇਰੇ ਕੋਲ ਟਾਈਮ ਨਹੀਂ, ਕੱਲ ਦੇਖਾਂਗਾ। ਕੋਈ ਨਹੀਂ, ਜੇ ਤੇਰੇ ਕੋਲ ਟਾਈਮ ਨਹੀਂ ਤੇ ਕੋਈ ਨਹੀਂ, ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ। ਸੋ ਪਬਲਿਕ ਸਰਵੈਂਟ ਆ, ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹੜੀ ਮਿਲੀ ਆ, ਉਹਨੂੰ ਪਬਲਿਕ ਦੀ ਸੇਵਾ ਕਰੋ, ਨਾ ਕਿ ਇੱਕ ਆਪਣੇ ਅਫਸਰਸ਼ਾਹੀ ਦੇ ਇੱਥੇ ਤਾਨਾਸ਼ਾਹੀ ਜਿਹੜੀ ਆ ਉਹ ਤੁਸੀਂ ਕਰੋ। ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਲਿਖਣਗੇ, ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ।
ਦੇਖੋ, ਜਿਹੜਾ ਵੀ ਕਿਸੇ ਦਾ ਨੁਕਸਾਨ ਹੈ, ਉਹ ਤਾਂ ਮਾੜੀ ਗੱਲ ਨਹੀਂ ਹੋਣਾ ਚਾਹੀਦਾ, ਕਿਸੇ ਕਾਰਨ ਕਰਕੇ ਵੀ ਹੋਵੇ। ਰਾਤੀ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਹ ਅੱਗ ਲੱਗੀ ਹੈ ਦੁਕਾਨ ਦੇ ਅੰਦਰ, ਉਹਦੇ ਕਰਕੇ ਬੰਦੇ ਦਾ ਨੁਕਸਾਨ ਹੋਇਆ। ਮਾੜੀ ਮਾੜੀ ਗੱਲ ਹੈ, ਨਹੀਂ ਹੋਣਾ ਚਾਹੀਦਾ। ਪਰ ਉਸ ਚੌਂਕ ਦੇ ਵਿੱਚ ਸਾਡੇ ਕੰਮ ਜਿਹੜੇ ਅਸੀਂ ਐਸਟੀਮੇਟ ਮੇਰੇ ਕੋਲ ਪਾਸ ਨੇ, ਪਹਿਲੇ ਹੋਏ ਆ, ਉਹਦਾ ਸਮਾਨ ਵੀ ਡਰਾ ਕਰਿਆ ਉਹਦਾ ਕੰਮ। ਜੇ ਸਾਡੀਆਂ ਤਾਰਾਂ ਜਿੱਥੇ 25 ਦੇ ਅਸੀਂ 50 ਦੀ ਪਾ ਕੇ ਜਾਂ 95 ਦੀ ਪਾ ਕੇ ਕੰਮ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ।
ਲਗਾਤਾਰ 12 ਦੁਕਾਨਾਂ ਹੁਣ ਤੱਕ ਸੜ ਚੁੱਕੀਆਂ ਹੁਣ ਤੱਕ, ਪਰ ਅਜੇ ਤੱਕ ਹੋਇਆ ਨਹੀਂ।
ਨਹੀਂ, ਪਰ ਉਹਦੇ ਵਿੱਚ ਆਪਾਂ ਇਹ ਵੀ ਦੇਖ ਲਈਏ ਨਾ ਵੀ ਦੁਕਾਨ ਦੇ ਅੰਦਰ ਅੱਗ ਲੱਗੀ ਕਿ ਬਾਹਰ ਲੱਗੀ, ਇਹ ਵੀ ਚੀਜ਼ ਸਾਨੂੰ ਦੇਖਣੀ ਚਾਹੀਦੀ ਨਾ। ਮਹਿਕਮਾ ਬਾਹਰ ਦੀ ਅੱਗ ਦਾ ਜ਼ਿੰਮੇਵਾਰ, ਅੰਦਰ ਦੀ ਜ਼ਿੰਮੇਵਾਰੀ ਕਿਸੇ ਦੀ ਨਹੀਂ ਲੈ ਸਕਦੇ।
ਸਰ, ਚਲੋ ਇੱਕ ਦੁਕਾਨ ਦੀ ਬਾਹਰ ਦੀ ਮੰਨ ਲਾਂਗੇ, ਪਰ 11 12 ਦੁਕਾਨਾਂ ਅੰਦਰ ਦੀ ਅੱਗ ਨਾਲ ਹੋਣੀ ਸੜ ਸਕਦੀ ਹੈ, ਉਹ 2 ਮਹੀਨੇ ਅੱਜ।
ਨਹੀਂ, ਪਿਛਲੀ ਵਾਰੀ 6 ਦੁਕਾਨਾਂ ਨਾਲ ਅੱਗ ਲੱਗੀ ਸੀ, ਉਹ ਵੀ ਅੰਦਰ।
ਪਿਛਲੀ ਵਾਰੀ 6 ਦੁਕਾਨਾਂ ਨੂੰ ਵੀ ਅੰਦਰ ਹੀ ਅੱਗ ਲੱਗੀ ਸੀ। ਪਰ ਚਲੋ ਆਪਾਂ ਉਹਦੇ ਵਿੱਚ ਨਹੀਂ ਆਉਂਦੇ ਕੰਟਰੋਵਰਸੀ 'ਚ, ਅਸੀਂ ਜਿਹੜਾ ਕੰਮ ਕਰਾ ਦਿੱਤਾ।
ਹੋਰ ਕੁਛ? ਇੱਕ ਸਰ, ਇੱਕ ਜਲਵਾ ਹੋਟਲ ਦੇ ਲਾਗੇ ਪਾਣੀ ਦੇ ਵਿੱਚ ਤਾਰਾਂ ਪਈਆਂ ਆ, ਉਹ ਵੀ ਕਿਸੇ ਵੇਲੇ ਵੀ ਹਾਦਸਾ ਹੋ ਸਕਦਾ ਉੱਥੇ।
ਉੱਥੇ ਇਦਾਂ ਹੋਇਆ ਸੀ ਵੀ ਹਨੇਰੀ ਕਰਕੇ ਸਫੈਦਾ ਡਿੱਗ ਗਿਆ ਸੀਗਾ, ਉਹ ਚੱਕ ਦਿੰਦੇ ਆ ਉਸ ਤੋਂ।
ਉਹ ਅਜੇ ਤੱਕ ਉਹ ਵੀ ਨਹੀਂ ਸਹੀ ਹੋਇਆ। ਔਰ ਦੂਜੀ ਗੱਲ, ਜੋ ਆਰੋਪ ਲਗਾਏ ਗਏ ਆ, ਉਹਦੇ ਬਾਰੇ ਕੀ ਕਹਿਣਾ ਹੈ ਕਿ ਆਪਾਂ ਮਤਲਬ ਟਿੱਪਣੀ ਸਹੀ ਨਹੀਂ ਕੀਤੀ ਗਈ ਤੁਹਾਡੇ ਵੱਲੋਂ?
ਐਂਬੂਲੈਂਸ ਨੂੰ ਦੇ ਨਹੀਂ, ਇਹਦਾ ਮੈਨੂੰ ਨਹੀਂ ਪਤਾ ਵੀ ਕਿਹਦੇ ਵੱਲੋਂ ਕਿਹਦੇ ਨਾਲ ਗੱਲ ਹੋਈ ਹੈ, ਪਰ ਜੇ ਕਿਸੇ ਨੇ ਵੀ ਕਹੀ ਉਹ ਨਹੀਂ ਕਰਨਾ ਚਾਹੀਦਾ। ਉਹਦੇ ਜੇ ਇੰਨੀ ਗੱਲ ਮੈਂ ਮਾਫੀ ਮੰਗ ਲਿਆ, ਕੋਈ ਨਹੀਂ ਕਹਿਣਾ ਚਾਹੀਦਾ ਗਲਤ ਕੋਈ।